ਇੱਕ ਵਾਰ ਸ਼ਹਿਰ 'ਚ ਇੱਕ ਸੇਠ ਬੰਦਾ ਰਹਿੰਦਾ ਸੀ, ਬਹੁਤ ਹੀ ਅਮੀਰ, ਵੱਡੇ ਕਾਰੋਬਾਰ, ਵੱਡੀ ਕੋਠੀ, ਪੈਸਾ ਹੀ ਪੈਸਾ। ਪਰ ਉਹ ਟਾਈਮ ਕਦੇ ਨਹੀਂ ਸੀ ਲੱਗਦਾ ਆਪਣੇ ਬੱਚਿਆਂ ਨਾਲ ਬਤੀਤ ਕਰਨ ਲਈ। ਤੇ ਇੱਕ ਵਾਰ ਉਹਨੇ ਸੋਚਿਆ ਕਿ ਮੈਂ ਟਾਈਮ ਕੱਢਾਂ, ਆਪਣੇ ਇੱਕੋ ਇੱਕ ਪੁੱਤਰ ਨੂੰ ਬਾਹਰਲੀ ਦੁਨੀਆ ਤਾਂ ਦਿਖਾਵਾਂ ਕਿ ਮੈਂ ਕਿੰਨਾ ਅਮੀਰ ਹਾਂ, ਮੈਂ ਕਿੰਨਾ ਪੈਸਾ ਇਕੱਠਾ ਕੀਤਾ, ਦਿਖਾਵਾਂ ਉਹਨੂੰ ਕਿ ਬਾਕੀ ਲੋਕ ਕਿੰਨੇ ਗਰੀਬ ਨੇ। ਇੱਕ ਬਹੁਤ ਹੀ ਰੂਰਲ ਏਰੀਆ, ਫਾਰਮਿੰਗ ਏਰੀਆ ਉਹਨੇ ਲੱਭਿਆ ਕੈਂਪਿੰਗ ਕਰਨ ਲਈ, ਜਿੱਥੇ ਲੋਕਾਂ ਦੇ ਬਹੁਤੇ ਵੱਡੇ ਘਰ ਨਹੀਂ ਸੀ, ਬੇਸਿਕ ਘਰ ਜਾਂ ਛੱਪਰ ਪਾ ਕੇ ਰਹਿੰਦੇ ਸੀ ਜਾਂ ਬੇਸਿਕ ਘਰ ਸੀਗੇ, ਖੁੱਲ੍ਹੇ ਮੈਦਾਨਾਂ 'ਚ। ਕੋਈ ਉਹਨਾਂ ਦੇ ਕੰਧਾਂ ਕੋਠੇ ਨਹੀਂ ਸੀ ਕੀਤੇ ਹੋਏ, ਬਸ ਖੁੱਲ੍ਹੇ ਰੜੇ 'ਚ ਰਹਿੰਦੇ ਸੀ, ਪਸ਼ੂ ਰੱਖਦੇ ਸੀ ਅਤੇ ਥੋੜ੍ਹੀ ਬਹੁਤੀ ਖੇਤੀਬਾੜੀ, ਆਪਣਾ ਗੁਜ਼ਾਰਾ ਕਰਦੇ ਸੀ। ਉੱਥੇ ਉਹ 3 ਦਿਨਾਂ ਦਾ ਟ੍ਰਿਪ ਨਾਲ ਲੈ ਗਿਆ ਆਪਣੇ ਬੱਚੇ ਨੂੰ। ਕਹਿੰਦਾ ਆਪਾਂ ਹੁਣ ਇੱਥੇ ਰਵਾਂਗੇ, ਇਹਨਾਂ ਵਰਗੀ ਜ਼ਿੰਦਗੀ ਜਿਉਵਾਂਗੇ ਥੋੜ੍ਹੇ ਦਿਨ, ਕਿ ਆਪਾਂ ਕੰਪੇਅਰ ਕਰ ਸਕੀਏ ਅਤੇ ਆਪਣੇ ਅਤੇ ਇਹਨਾਂ 'ਚ ਕੀ ਫਰਕ ਹੈ। 3 ਦਿਨ ਰਹੇ, ਬੱਚੇ ਨੇ ਬੜਾ ਹੀ ਮਜ਼ਾ ਲਿਆ। 3 ਦਿਨਾਂ ਬਾਅਦ ਘਰ ਵਾਪਸ ਆਉਂਦੇ ਆ ਤਾਂ ਉਹ ਸੇਠ ਆਪਣੇ ਪੁੱਤਰ ਨੂੰ ਪੁੱਛਦਾ, ਕੁਛ ਫਰਕ ਲੱਗਿਆ, ਪਤਾ ਲੱਗਿਆ ਜ਼ਿੰਦਗੀ ਦਾ, ਉਹਨਾਂ ਅਤੇ ਆਪਣੇ 'ਚ ਕੋਈ ਲੈਵਲ ਦਾ ਫਰਕ ਲੱਗਿਆ? ਹੁਣ ਇਹ ਉਹ ਪੁੱਤਰ ਸੀ ਜਿਹਨੇ ਕਦੇ ਬਹੁਤਾ ਟਾਈਮ ਆਪਣੇ ਪਾਪੇ ਨਾਲ ਸਪੈਂਡ ਨਹੀਂ ਸੀ ਕੀਤਾ। ਉਹ ਕਹਿ ਰਿਹਾ ਹਾਂ ਬਿਲਕੁਲ ਲੱਗਿਆ। ਆਪਣੇ ਘਰ ਕਹਿੰਦਾ ਇੱਕ ਕੁੱਤਾ, ਉਹਨਾਂ ਦੇ ਚਾਰ ਚਾਰ ਕੁੱਤੇ। ਆਪਾਂ ਦੁੱਧ ਮੁੱਲ ਲੈ ਕੇ ਆਉਂਦੇ ਹਾਂ, ਉਹ ਘਰ ਦਾ ਦੁੱਧ ਪੀਂਦੇ ਨੇ। ਅਸੀਂ ਸਬਜ਼ੀਆਂ, ਫਲ, ਅਨਾਜ ਵੀ ਮੁੱਲ ਲੈ ਕੇ ਆਉਂਦੇ ਹਾਂ ਖਾਣਾ, ਅਤੇ ਉਹ ਘਰੇ ਉਗਾਉਂਦੇ ਨੇ ਅਤੇ ਲੋਕਾਂ ਨੂੰ ਵੀ ਦੇ ਦਿੰਦੇ ਆ, ਸਾਨੂੰ ਵੀ ਉਹਨਾਂ ਨੇ ਖਾਣਾ ਦਿੱਤਾ। ਸਾਡੇ ਕਹਿੰਦਾ ਗਾਰਡ ਰਾਖੀ ਕਰਦੇ ਨੇ ਘਰ ਦੀ, ਉਹਨਾਂ ਦੇ ਉਹਨਾਂ ਦੇ ਦੋਸਤ ਕਰਦੇ ਨੇ, ਜਿਵੇਂ ਪਾਲਤੂ ਕੁੱਤੇ। ਕੋਈ ਕੰਧ ਨਹੀਂ ਉਹਨਾਂ ਦੇ ਆਸੇ ਪਾਸੇ, ਉਹਨਾਂ ਨੂੰ ਕਿਸੇ ਦਾ ਡਰ ਨਹੀਂ। ਅਸੀਂ ਮਹਿੰਗੀਆਂ ਲਾਈਟਾਂ ਲਾਈਆਂ ਨੇ ਘਰ 'ਚ, ਉਹ ਤਾਰਿਆਂ ਦੀ ਛਾਵੇਂ ਸੌਂਦੇ, ਉਹਨਾਂ ਨੂੰ ਕੋਈ ਡਰ ਨਹੀਂ, ਬਹੁਤ ਇੰਜੋਏ ਕਰਦੇ ਆ। ਸਾਡੇ ਘਰ ਇੱਕ ਸਵਿਮਿੰਗ ਪੂਲ, ਉਹਨਾਂ ਦੇ ਪੂਰੀ ਨਦੀ ਵਹਿੰਦੀ ਹੈ ਵਿੱਚ ਦੀ। ਤੁਸੀਂ ਕਹਿੰਦਾ ਕਦੇ ਕਦੇ ਮੈਨੂੰ ਦੱਸਦੇ ਆ, ਉਹ ਬੱਚੇ ਆਪਦੇ ਮਾਂ ਪਿਓ ਨਾਲ ਦਿਨ ਰਾਤ ਖੇਡਦੇ ਨੇ, ਗੱਲਾਂ ਕਰਦੇ ਨੇ। ਕਹਿੰਦਾ ਪਤਾ ਲੱਗਿਆ ਵੀ ਆਪਾਂ ਕਿੰਨੇ ਗਰੀਬ ਹਾਂ ਅਤੇ ਉਹ ਕਿੰਨੇ ਅਮੀਰ ਨੇ। ਸੇਠ ਨੂੰ ਝਟਕਾ ਲੱਗ ਗਿਆ ਸੀ ਕਿ ਮੈਂ ਉਹਨੂੰ ਕੀ ਦਿਖਾਉਣ ਗਿਆ ਸੀ ਅਤੇ ਕੀ ਦੇਖ ਕੇ ਆ ਗਿਆ। ਹੁੰਦਾ ਨਾ, ਅਸੀਂ ਇੱਕ ਸਿੰਪਲ ਜਿਹੀ ਜ਼ਿੰਦਗੀ ਜਿਉਣ ਤੋਂ ਅਸੀਂ ਆਪਣੇ ਆਪ ਨੂੰ ਇੰਨੇ ਰੁਝੇਵਿਆਂ 'ਚ ਪਾ ਲਿਆ, ਬੱਚਿਆਂ ਨੂੰ ਟਾਈਮ ਨਹੀਂ ਇੰਨਾ ਦੇ ਸਕਦੇ।
ਸਾਨੂੰ ਲੱਗਦਾ ਧਨ ਇਕੱਠਾ ਕਰਨਾ, ਪੈਸਾ ਇਕੱਠਾ ਕਰਨਾ ਬਹੁਤ ਜ਼ਰੂਰੀ ਹੋ ਗਿਆ, ਔਰ ਜ਼ਰੂਰਤ ਵੀ ਹੈ ਖੈਰ, ਪਰ ਇੰਨਾ ਨਹੀਂ ਕਿ ਅਸੀਂ ਬੱਚਿਆਂ ਨੂੰ ਸਮਾਂ ਨਾ ਦੇ ਪਾਈਏ, ਉਹਨਾਂ ਤੋਂ ਦੂਰ ਹੋ ਜਾਈਏ, ਉਹਨਾਂ ਨੂੰ ਇਕੱਲਾਪਣ ਮਹਿਸੂਸ ਹੋਣ ਲੱਗ ਜੇ। ਬੱਚਿਆਂ ਲਈ ਤਾਂ ਅਮੀਰੀ ਬਹੁਤੀ ਮਾਇਨੇ ਨਹੀਂ ਰੱਖਦੀ ਨਾ, ਉਹਨਾਂ ਲਈ ਤਾਂ ਟਾਈਮ ਸਪੈਂਡ ਕਰਨਾ, ਖੇਡਣਾ ਜਾਂ ਉਹਨਾਂ ਦੀ ਗੱਲ ਸੁਣਨਾ ਕਦੇ ਕਦੇ, ਇਹੀ ਮਾਇਨੇ ਰੱਖਦਾ। ਮੈਨੂੰ ਇਹ ਕਹਾਣੀ 'ਚੋਂ ਬੜਾ ਕੁਝ ਸਿੱਖਣ ਨੂੰ ਮਿਲਿਆ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀ ਸਟੋਰੀ ਚੰਗੀਆਂ ਲੱਗਦੀਆਂ ਨੇ ਤਾਂ Jdhaliwal Talks ਨੂੰ ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ, YouTube ਤੇ ਟਿਕਟੋਕ ਤੇ। ਆਪਾਂ ਲੈ ਕੇ ਆਵਾਂਗੇ ਹਰ ਹਫਤੇ ਇੱਕ ਨਵੀਂ ਮੋਟੀਵੇਸ਼ਨਲ ਕਹਾਣੀ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੀ ਕਹਾਣੀ 'ਚ।